ਭਾਰ ਨਹੀਂ ਘਟ ਰਿਹਾ ਨਾ ਤੁਹਾਡਾ, ਵਜਨ ਘਟਾਉਣਾ ਚਾਹੁੰਦੇ ਹੋ ਨਾ, ਆਹ ਪੀ ਲਓ। ਇਹਦੇ ਨਾਲ ਤੁਹਾਡਾ ਸੌ ਪਰਸੈਂਟ ਭਾਰ ਘਟੂਗਾ। ਪੇਜ ਫੋਲੋ ਕਰ ਲਓ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦੱਸਿਆ ਕਰਾਂਗੇ। ਤੁਸੀਂ ਨਾ ਮਨ ਚਾਹਾ ਵਜਨ ਘਟਾ ਸਕਦੇ ਹੋ। ਮਹੀਨੇ ਦਾ ਪੰਜ ਕਿੱਲੋ ਘਟਦਾ ਵੀਰੇ ਇਹਦੇ ਨਾਲ, ਪੰਜ ਕਿੱਲੋ ਮਹੀਨੇ ਦਾ। ਪਾਣੀ ਦਾ ਗਲਾਸ ਫਰਾਈ ਪਾਨ 'ਚ ਪਾ ਕੇ ਉਬਾਲ ਲਓ, ਚੰਗੀ ਤਰ੍ਹਾਂ ਉਬਾਲ ਲੈਣਾ। ਚੰਗੀ ਤਰ੍ਹਾਂ ਜਦੋਂ ਉਬਲ ਜੇ ਪਾਣੀ, ਉਹਨੂੰ ਲਾਹ ਕੇ ਅਤੇ ਇੱਕ ਗਲਾਸ 'ਚ ਪਾ ਲਿਓ, ਜਿਹੜੇ ਗਲਾਸ 'ਚ ਆਪਾਂ ਪੀਣਾ ਇਹ ਚੀਜ਼ ਬਣਾ ਕੇ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਰੁਪਈਆਂ ਵਾਲਾ ਕੌਫੀ ਦਾ ਪਾਊਚ ਪਾਵਾਂਗੇ। ਆਹ ਤੁਹਾਨੂੰ ਮੈਂ ਦਿਖਾਉਣਾ ਦੋ ਰੁਪਈਆਂ ਵਾਲਾ ਜਿਹੜਾ ਸਸਤੇ 'ਚ ਜਮਾਂ ਭਾਰ ਇੰਨਾ ਘਟਦਾ ਨਾ, ਅਤੇ ਮੈਂ ਕਹਿੰਦਾ ਵੀ ਤੁਸੀਂ ਹੈਰਾਨ ਹੀ ਹੋ ਜਾਓਗੇ। ਮਹੀਨੇ ਦਾ ਪੰਜ ਕਿੱਲੋ ਘਟੂਗਾ ਦੋ ਰੁਪਈਆਂ ਦੇ ਵਿੱਚ। ਆਹ ਦੋ ਰੁਪਈਆਂ ਵਾਲਾ ਜਿਹੜਾ ਨੈਸਕੈਫੇ ਦਾ ਕੌਫੀ ਪਾਊਚ ਆ, ਇਹ ਤੁਸੀਂ ਇਹਦੇ ਵਿੱਚ ਪਾ ਲਓ ਪਾਣੀ ਦੇ ਗਲਾਸ 'ਚ, ਗਰਮ ਪਾਣੀ 'ਚ। ਉਸ ਤੋਂ ਬਾਅਦ ਅੱਧਾ ਤੁਸੀਂ ਇਹਦੇ ਵਿੱਚ ਨਿੰਬੂ ਪਾ ਲਓ ਅਤੇ ਦੋਨੇ ਚੀਜ਼ਾਂ ਮਿਲਾ ਕੇ ਅਤੇ ਇਹਨੂੰ ਖਾਲੀ ਪੇਟ ਪੀਓਗੇ ਤਾਂ ਜ਼ਿਆਦਾ ਬੈਨੀਫਿਟ ਆ। ਪਰ ਜੇ ਤੁਸੀਂ ਮੰਨ ਲਓ ਵੀ ਤੁਹਾਡੇ ਕੋਲ ਸਮਾਂ ਘੱਟ ਹੁੰਦਾ ਹੈ ਨਾ, ਕਈ ਵਾਰੀ ਆਪਾਂ ਨੂੰ ਯਾਦ ਨਹੀਂ ਆਉਂਦਾ ਹੈ ਨਾ, ਤਾਂ ਤੁਸੀਂ ਬ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਪੀਣਾ ਇਹਨੂੰ, ਠੀਕ ਆ। ਇਹਦੇ ਤੋਂ ਇੱਕ ਘੰਟਾ ਜਿਹੜਾ ਆਪਾਂ ਜੂਸ ਆਹ ਕਾੜਾ ਬਣਾਇਆ, ਇਹ ਇੱਕ ਘੰਟਾ ਪਹਿਲਾਂ ਵੀ ਨਹੀਂ ਇਹ ਤੋਂ ਕੁਛ ਖਾਣਾ ਹੁੰਦਾ ਅਤੇ ਇਹ ਤੋਂ ਮਗਰੋਂ ਵੀ ਨਹੀਂ ਇੱਕ ਘੰਟਾ ਖਾਣਾ ਹੁੰਦਾ। ਬਸ ਉਸ ਹਿਸਾਬ ਨਾਲ ਜਦੋਂ ਤੁਹਾਨੂੰ ਟਾਈਮ ਮਿਲੇ, ਉਸ ਹਿਸਾਬ ਨਾਲ ਇਹਨੂੰ ਪੀਓ ਅਤੇ ਇੱਕ ਮਹੀਨਾ ਲਗਾਤਾਰ ਪੀਓਗੇ ਤਾਂ ਪੰਜ ਕਿੱਲੋ ਘੱਟ ਜੂਗਾ। ਸ਼ੇਅਰ ਕਰ ਦਿਓ ਦੋਸਤੋ। ਦੋਸਤੋ, ਕੀ ਤੁਹਾਡਾ ਭਾਰ ਜਮਾਂ ਹੀ ਨਹੀਂ ਘਟ ਰਿਹਾ? ਕੀ ਤੁਹਾਡੇ ਕੋਲੇ ਪੈਸੇ ਵੀ ਨਹੀਂ ਹੈਗੇ ਵੀ ਮੈਂ ਆਪਦਾ ਭਾਰ ਘਟਾ ਸਕਾਂ, ਹੈ ਨਾ? ਤਾਂ ਤੁਹਾਡੇ ਵਾਸਤੇ ਆਹ ਚੀਜ਼ ਲੈ ਕੇ ਆਏ ਹਾਂ। ਜਿਹੜੇ ਤੁਹਾਡੇ ਆ ਕੱਪ ਪਲੇਟਾਂ ਜੀਆਂ ਨਾ ਬਣੀਆਂ ਵੀਆਂ ਢਿੱਡ ਦੇ ਸਾਈਡ 'ਤੇ ਪਾਸੇ ਦੋ ਦੋ ਤਿੰਨ ਤਿੰਨ ਢਿੱਡ ਜਿਹੇ ਬਣੇ ਪਏ ਹੁੰਦੇ ਆ, ਹੈ ਨਾ, ਸਾਰੇ ਉੱਡ ਜਾਣਗੇ ਇਹਦੇ ਨਾਲ। ਅਤੇ ਟੇਸਟ ਇਹਦਾ ਬਹੁਤ ਵਧੀਆ ਹੁੰਦਾ, ਬਹੁਤ ਹੀ ਸਵਾਦ ਲੱਗੂਗਾ। ਰੋਟੀ ਛੱਡਣ ਦੀ ਵੀ ਲੋੜ ਨਹੀਂ, ਰੋਟੀ ਤੋਂ ਬਾਅਦ ਹੀ ਪੀ ਲਿਆ ਕਰਿਓ ਭਲਾਂ ਦੀ। ਅੱਧਾ ਘੰਟਾ ਬਾਅਦ ਨਾ ਰੋਟੀ ਤੋਂ ਇਹ ਚੀਜ਼ ਬਣਾ ਕੇ ਪੀ ਲਿਆ ਕਰੋ। ਤੜਕੇ ਜਾਂ ਆਥਣੇ ਤੁਸੀਂ ਦੋਵੇਂ ਟਾਈਮ ਪੀ ਸਕਦੇ ਹੋ ਇਹਨੂੰ, ਅਤੇ ਇਹਦੇ ਨਾਲ ਤੁਸੀਂ RESULT ਦੇਖਿਓ। ਪਾਣੀ ਤੱਤਾ ਕਰ ਲਿਆ ਨਾ ਆਪਾਂ ਪਤੀਲੇ ਦੇ ਵਿੱਚ ਪਾ ਕੇ, ਫਰਾਈ ਪਾਨ ਦੇ ਵਿੱਚ ਤੱਤਾ ਕਰਕੇ ਪਾਣੀ, ਉਹਦੇ 'ਚ ਆਹ ਜੀਰਾ ਪਾ ਕੇ ਅਤੇ ਇਹਨੂੰ ਆਪਾਂ ਉਬਾਲ ਲੈਣਾ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਜਦੋਂ ਉਬਲਣ ਲੱਗ ਪਏ ਫੁੱਲ, ਜਦੋਂ ਵਧੀਆ ਆਪਾਂ ਨੂੰ ਲੱਗੇ ਵੀ ਉਬਲੀ ਜਾਂਦਾ ਹੁਣ ਇਹ, ਅਤੇ ਉਸ ਤੋਂ ਬਾਅਦ ਇਹਨੂੰ ਲਾਹ ਕੇ ਨਾ ਪੁਣ ਲੈਣਾ ਆਪਾਂ ਗਲਾਸ ਦੇ ਵਿੱਚ। ਪੰਜ ਕੁ ਮਿੰਟ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਹੀ ਆ।
ਠੀਕ ਆ। ਉਸ ਤੋਂ ਬਾਅਦ ਐਂ ਕਰਕੇ ਗਲਾਸ 'ਚ ਇਹਨੂੰ ਚਾਹ ਪਾਣੀ ਦੀ ਮਦਦ ਨਾਲ ਆਪਾਂ ਪੁਣ ਲਾਂਗੇ ਤੇ ਬਾਅਦ 'ਚ ਇਹ 'ਚ ਇੱਕ ਅੱਧਾ ਨਿੰਬੂ ਨਿਚੋੜ ਦੇਣਾ। ਨਿੰਬੂ ਨਿਚੋੜ ਕੇ ਨਾ ਕੋਸਾ ਕੋਸਾ ਪੀਣਾ ਇਹ ਤੁਸੀਂ। ਸੁਬਾਹ ਵੀ ਰੋਟੀ ਤੋਂ ਬਾਅਦ ਪੀਣਾ ਤੇ ਸ਼ਾਮ ਦੀ ਰੋਟੀ ਤੋਂ ਵੀ ਬਾਅਦ ਪੀਣਾ ਇਹ ਤੁਸੀਂ। ਤੇ ਤੁਸੀਂ RESULT ਦੇਖ ਕੇ ਨਾ ਤੇ ਸਾਡੀ ਵੀਡੀਓ ਦੇ ਥੱਲੇ ਲਿਖ ਕੇ ਜਾਇਓ ਵੀ ਮੇਰਾ ਬਾਈ ਤੁਹਾਡੀ ਵੀਡੀਓ ਦੇਖ ਕੇ ਤੇ ਇੰਨਾ ਫਾਇਦਾ ਹੋ ਗਿਆ ਤੇ ਮੇਰੇ ਪੈਸੇ ਵੀ ਨਹੀਂ ਲੱਗੇ, ਕਿਉਂਕਿ ਇਹ ਤਾਂ ਜਮਾਂ ਫ੍ਰੀ ਦੀ ਤਾਂ ਚੀਜ਼ ਆ। ਜੀਰਾ ਤਾਂ ਐਡਾ ਵਧੀਆ ਫੈਟ ਬਰਨਰ ਆ ਨਾ, ਤੇ ਤੁਸੀਂ ਅਣਜਾਣ ਹੋ ਹਜੇ ਤੱਕ, ਤੁਹਾਨੂੰ ਦੱਸਿਆ ਹੀ ਨਹੀਂ ਕਿਸੇ ਨੇ। ਜਿਹੜੀਆਂ ਮਹਿੰਗੀਆਂ ਮਹਿੰਗੀਆਂ ਤੁਸੀਂ ਕਿੱਟਾਂ ਜਿਹੀਆਂ ਲੈ ਕੇ ਖਾਈ ਜਾਂਦੇ ਰਹਿੰਦੇ ਹੋ, ਉਹਨਾਂ 'ਚ ਵੀ ਜੀਰਾ ਜੂਰਾ ਹੀ ਪਾਇਆ ਵਾ ਹੁੰਦਾ। ਤੇ ਇਹ ਸਾਨੂੰ ਡਾਈਟੀਸ਼ਨ ਨੇ ਸਾਨੂੰ ਪਲਾਨ ਦਿੱਤਾ ਵਾ ਤੇ ਅਸੀਂ ਫੀਸ ਭਰਦੇ ਹਾਂ ਡਾਈਟੀਸ਼ਨ ਨੂੰ, ਫਿਰ ਤੁਹਾਨੂੰ ਇਹ ਚੀਜ਼ਾਂ ਅਸੀਂ ਫ੍ਰੀ ਤੇ ਆਨਲਾਈਨ ਦੱਸ ਰਹੇ ਹਾਂ।